ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੇ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਥੋੜੇ ਦਿਨ ਪਹਿਲਾਂ ਇੱਕ ਬਲੌਗ ਦੇਖਿਆ ਸੀਗਾ ਵੀ ਆਪਾਂ ਸਮਾਨ ਛੱਡਣ ਗਏ ਸੀਗੇ, ਵਿਆਹ ਸੀਗਾ ਆਪਣੇ ਘਰਾਂ ਦੇ ਵਿੱਚ, ਆਪਣੇ ਆਪ ਦੇ ਵਿਆਹ ਗਾ, ਤੇ ਉਹ ਵਿਆਹ ਹੁਣ ਚੱਲ ਪਿਆ ਅੱਜ ਤੋਂ। ਠੀਕ ਹੈ ਜੀ, ਅੱਜ ਮਹਿੰਦੀ ਦੀ ਰਸਮ ਆ ਤੇ ਫਿਰ ਜਾਗੋ ਹੈ, ਫਿਰ ਬਰਾਤ ਹੈ, ਉਹ ਆਪਾਂ ਤੁਹਾਨੂੰ ਸਾਰਾ ਜਾਣੂ ਕਰਾਵਾਂਗੇ। ਬਲੌਗ ਹੁਣ ਦੋ ਤਿੰਨ ਦਿਨ ਲਗਾਤਾਰ ਆਉਣਗੇ, ਬਲੌਗ ਇੰਜੋਏ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਵੀ ਜ਼ਰੂਰ ਕਰਿਓ ਵੀ ਕਿੱਦਾਂ ਦੇ ਤੁਹਾਨੂੰ ਬਲੌਗ ਲੱਗ ਰਹੇ ਆ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਵੀ ਕੌਣ ਕੌਣ ਆ ਰਿਹਾ ਤੇ ਕੀ ਕੀ ਕੁਛ ਅੱਜ ਹੋ ਰਿਹਾ ਤੇ ਕੀ ਕੁਛ ਅੱਜ ਹੈਗਾ, ਕਿੰਨੇ ਕੁ ਜਾਣੇ ਇਕੱਠੇ ਆ, ਸਾਰਾ ਤੁਹਾਨੂੰ ਤਾਮਾ ਜਾਮਾ ਅੱਜ ਦਿਖਾਵਾਂਗੇ ਵਿਆਹ ਦਾ। ਵਿਆਹ ਵਾਲੇ ਬਲੌਗ ਹੁਣ ਆਉਂਦੇ ਰਹਿਣਗੇ ਤੇ ਸਪੋਰਟ ਕਰਦੇ ਰਹੋ। ਤੇ ਆਜੋ ਫਿਰ ਮਿਲਦੇ ਆ ਤੁਹਾਨੂੰ। ਲਓ ਜੀ ਮਿੱਤਰੋ, ਸੈਟਅਪ ਦੇਖੋ ਇੱਧਰ ਸਾਰਾ ਤਿਆਰ ਹੋ ਗਿਆ ਤੇ ਇੱਧਰ ਚਾਹ ਵੀ ਆ ਗਈ।
ਵੀਡੀਓ ਮਾੜਾ ਜਿਹਾ ਭੇਜੀ ਸਾਰੀ ਵੀਡੀਓ।
ਹਾਂਜੀ, ਹੁਣ ਆਪਾਂ ਚੱਲਿਆਂਗੇ ਭਾਂਡੇ ਲੈਣ। ਤੁਹਾਨੂੰ ਪਤਾ ਆਪਣੇ ਚੱਲੀ ਦਾ ਵਿਆਹ। ਆਹ ਦੇਖੋ ਬੰਦੇ ਆਪਣੇ ਹੁਣ ਭਾਂਡੇ ਚੱਕ ਕੇ ਲਿਆਉਣੇ ਆ, ਕਹਿੰਦੇ ਛੇਤੀ ਤੋਂ ਛੇਤੀ ਭਾਂਡੇ ਘਰੇ ਆਉਣਾ, ਦਾਲ ਸਬਜ਼ੀ ਬਣਾਉਣੀ ਆ। ਅੱਜ ਆਪਣੇ ਸਾਰੇ ਪਰਿਵਾਰ ਦੀ ਇਕੱਠੇ ਹੋਵਾਂਗੇ, ਸਾਰਾ ਪਰਿਵਾਰ। ਤੇ ਇੱਧਰ ਤੁਸੀਂ ਦੇਖੋ ਜਾਈ ਜਾਂਦੇ ਆ, ਬਾਕੀ ਤੁਹਾਨੂੰ ਹੁਣ ਅੱਗੇ ਦੇਖੋ ਦੂਗੇ ਚੱਕਦੇ ਦਿਖਾਵਾਂਗੇ। ਠੀਕ ਹੈ ਜੀ, ਉੱਧਰ ਬੈਠੇ ਨੇ ਆਪਣੇ ਨੌਜਵਾਨ ਵੀਰ, ਕੈਮਰਾ ਹੱਲੀ ਜਾਂਦਾ ਹੈਗਾ, ਸੈੱਟ ਨਹੀਂ ਆ ਰਿਹਾ। ਲਓ ਜੀ, ਇਹ ਨੇ ਸਾਡੇ ਪਿੰਡ ਦੀਆਂ ਗਲੀਆਂ ਤੇ ਇਹ ਆਪਣੇ ਮੁੰਡੇ ਨੇ ਜਿਹੜੇ ਜਾਈ ਜਾਂਦੇ ਨੇ। ਆਹ ਤੁਸੀਂ ਦੇਖ ਲਓ, ਇੱਥੋਂ ਦੇਖੋ, ਠੀਕ ਹੈ। ਤੇ ਇਹ ਮਾਮਾ ਜੀ ਬੈਠੇ ਨੇ ਨਾਲ, ਇਹ ਵੀ ਪੂਰੀ ਹੈਲਪ ਕਰਾਉਂਦੇ ਨੇ, ਇਹ ਤਾਂ ਬੰਦੇ ਠੀਕ ਨੇ। ਇਹ ਸਪੈਸ਼ਲ ਡਿਮਾਂਡ ਤੇ ਬੁਲਾਏ ਨੇ ਅੱਜ ਵੀ ਤੁਸੀਂ ਪਹਿਲਾਂ ਹੀ ਆ ਜਾਓ ਨਾ, ਵੀ ਤੁਹਾਡਾ ਕੰਮਕਾਰ ਬਹੁਤ ਜ਼ਿਆਦਾ ਹੁੰਦਾ। ਇਹਨੂੰ ਤੁਸੀਂ ਪਹਿਲਾਂ ਵੀ ਬਲੌਗ ਦੇ ਵਿੱਚ ਦੇਖ ਚੁੱਕੇ ਆਪਣੇ ਦੇ ਵਿੱਚ, ਤੇ ਤਾਂ ਕਰਕੇ ਤੁਹਾਨੂੰ ਜਾਣੂ ਕਰਾਉਣਾ ਕਿਉਂਕਿ ਇਹ ਬੰਦਾ ਤੁਸੀਂ ਪਹਿਲਾਂ ਦੇਖਿਆ ਹੋਇਆ ਹੈਗਾ। ਠੀਕ ਹੈ ਜੀ, ਇਹ ਆਪਣੇ ਪਿੰਡ ਦੀਆਂ ਗਲੀਆਂ ਤੁਸੀਂ ਚੈੱਕ ਕਰ ਲਓ। ਇੱਧਰ ਇਹ ਘੱਟ ਹੀ ਨਜ਼ਰਾਂ ਮਿਲਾਉਂਦੇ ਨੇ, ਇਹਨਾਂ ਨੂੰ ਪਤਾ ਵੀ ਸਾਡਾ ਹੁਣ ਬਲੌਗ ਹੋਈ ਜਾਂਦਾ ਹੈਗਾ। ਤੇ ਬਾਕੀ ਹੁਣ ਜਦੋਂ ਦੇਖ ਕੇ ਦੁੱਗੇ ਚੱਕੇ, ਇਹ ਸਾਡੇ ਖਾਲਸਾ ਜੀ ਆਉਂਦੇ ਆ ਜੀ। ਕਰਦੇ ਖਾਲਸਾ ਜੀ ਨਾਲ ਵੀ ਤੁਹਾਨੂੰ ਮੁਲਾਕਾਤ ਕਰਾਉਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ। ਤੇ ਚਲੋ ਬਾਕੀ ਤੁਹਾਨੂੰ ਹੁਣ ਅੱਗੇ ਦਿਖਾਉਣੇ ਆਪਾਂ, ਬਣੇ ਰਹੋ। ਲਓ ਜੀ, ਆ ਗਿਆ ਆਪਾਂ ਸਮਾਨ ਚੱਕਣ। ਆ ਤੁਸੀਂ ਦੇਖ ਲਓ, ਕੁਰਸੀਆਂ ਕਾਸੀਆਂ ਲੈ ਜਾਂਗੇ ਚੱਕ ਕੇ, ਦੇਗੇ ਦੂਗੇ ਲੈ ਜਾਂਗੇ ਚੱਕ ਕੇ, ਮੈਟ ਮੂਟ ਚੱਕ ਲਾਂਗੇ ਕੰਮ। ਦੇਖੋ,
ਉਹ ਵੀ ਲੈਣੀ ਪਊ।
ਬਸ ਚੱਕੋ ਵੀ ਮਿੱਤਰੋ, ਚੱਕਦਾ ਕੰਮ ਖਿੱਚਦਾ ਚੱਕੋ ਆ ਭਰਤੀ ਟਰਾਲੀ। ਲਓ ਜੀ ਬਾਈ ਜੀ, ਸਮਾਨ ਲੱਦ ਲਿਆ ਤੇ ਹੁਣ ਚੱਲਿਆ। ਦੇਖੋ ਜੀ, ਮਾਂ ਬੈਠਾ ਸਮਾਨ ਦੀ ਰਾਖੀ ਵੀ ਕਿਤੇ ਕੋਈ ਡਿੱਗ ਨਾ ਪਵੇ। ਆਪਣੇ ਬੰਦੇ ਤੋਰੀ ਜਾਂਦੇ ਆ ਟਰੈਕਟਰ। ਬਾਕੀ ਹੁਣ ਤੁਹਾਨੂੰ ਸਾਰਾ ਵਿਆਹ ਦਿਖਾਵਾਂਗੇ, ਦੋ ਤਿੰਨ ਦਿਨ ਬਣੇ ਰਹੋ ਬਲੌਗਾਂ ਨਾਲ, ਬਹੁਤ ਸੋਹਣੇ ਸੋਹਣੇ ਬਲੌਗ ਆਉਣਗੇ। ਤੇ ਬਾਕੀ ਤੁਹਾਨੂੰ ਮਿਲਦੇ ਆ ਘਰੇ ਜਾ ਕੇ, ਘਰੇ ਵੀ ਦਿਖਾਉਣਾ ਵੀ ਕੀ ਪ੍ਰੋਗਰਾਮ ਚੱਲੀ ਜਾਂਦਾ। ਲਓ ਜੀ, ਆਹ ਪਏ ਨੇ ਗਲਾਸ, ਆਹ ਪਏ ਨੇ ਚਮਚੇ, ਆਹ ਸੇ ਕੜਛੀ, ਆਹ ਸੇ ਪਲੇਟਾਂ, ਆਹ ਸੇ ਚਾਹ ਵਾਲੀ ਗਏ ਨੇ, ਆਹ ਟਰੇਆਂ, ਪਰਾਂਤਾਂ, ਕੁਰਸੀਆਂ। ਤੇ ਘਰ ਕੋਲੇ ਪਹੁੰਚਣ ਵਾਲਿਆ, ਘਰ ਤੇ ਵੀ ਡੈਕੋਰੇਸ਼ਨ ਕਰਤੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਐਂ ਪੂਰਾ ਟੌਪ ਦਾ ਕੰਮ ਹੋ ਗਿਆ, ਪੂਰਾ ਮਾਹੌਲ ਬਣਾਤਾ ਅੱਜ। ਤੇ ਬਾਕੀ ਤੁਹਾਨੂੰ ਅੱਗੇ ਬਲੌਗ ਦਿਖਾਉਂਦੇ ਰਹਾਂਗੇ, ਦੋ ਤਿੰਨ ਦਿਨ ਹੁਣ ਲਗਾਤਾਰ ਬਲੌਗ ਆਉਂਦੇ ਰਹਿਣਗੇ। ਬਲੌਗ ਨਾਲ ਬਣੇ ਰਹੋ, ਦੇਖਦੇ ਰਹੋ ਤੇ ਬਾਕੀ ਤੁਹਾਨੂੰ ਕਰਾਉਣੇ ਆ ਸਾਰਾ ਜਾਣੂ। ਠੀਕ ਹੈ ਜੀ। ਚੱਕੋ ਆਹ ਸੱਚ ਪੌੜੀ, ਉਹ ਦੇਖੋ, ਉਹ ਹੋਈ ਜਾਂਦੀ ਹੈ ਡੈਕੋਰੇਸ਼ਨ, ਦਿਖਾਉਣੇ ਆ ਤੁਹਾਨੂੰ ਜਾ ਕੇ। ਲਓ ਜੀ ਮਿੱਤਰੋ, ਸੈਟਅਪ ਦੇਖੋ ਇੱਧਰ ਸਾਰਾ ਤਿਆਰ ਹੋ ਗਿਆ ਤੇ ਇੱਧਰ ਚਾਹ ਵੀ ਆ ਗਈ, ਇੱਧਰ ਆਪਣੇ ਬੰਦੇ ਵੀ ਆ ਗਏ। ਇਹ ਮਾੜੇ ਜਿਹੇ ਸ਼ਰਮਾਉਂਦੇ ਨੇ ਹਜੇ, ਖੋਲਾਂਗੇ ਕਦੇ ਨਾ ਕਦੇ ਇਹਨਾਂ ਨੂੰ। ਤੇ ਦੂਜੇ ਫੋਟੋ ਸ਼ੂਟ ਕਰਾਉਣ ਗਏ ਹੋਏ ਨੇ, ਉੱਥੋਂ ਦੇ ਸੀਨ ਆਪਣੇ ਕੋਲੇ ਆ ਗਏ ਤਾਂ ਇਹਦੇ ਵਿੱਚ ਜ਼ਰੂਰ ਪਾਵਾਂਗੇ। ਲਓ ਬਈ ਮਿੱਤਰੋ, ਆਹ ਦੇਖੋ ਤੁਸੀਂ, ਇਹ ਹੋਈ ਜਾਂਦੀ ਹੈ ਡੈਕੋਰੇਸ਼ਨ। ਇੱਥੇ ਲਿਆਂਦੇ ਪਏ ਆ ਭਾਈ ਆਲੂ ਟਮਾਟਰ, ਠੀਕ ਹੈ। ਆਹ ਦੇਖ ਲਓ ਸਿਲੰਡਰ ਸਲੰਡਰ ਆਪਣੇ ਆਪ ਪਈਆਂ ਨੇ ਲਾਈਆਂ ਮੰਡੀ ਵਾਂਗੂ। ਬਾਕੀ ਉੱਤੇ ਆਪਣੇ ਪਿੰਡ ਦੇ ਮੁੰਡੇ ਨੇ, ਉਹਨਾਂ ਦਾ ਤੁਹਾਨੂੰ ਆਪਾਂ ਦਿਖਾ ਦਿੰਦੇ ਆ ਡੈਕੋਰੇਸ਼ਨ ਜਾ ਕੇ, ਠੀਕ ਹੈ। ਤੇ ਲਓ ਜੀ, ਇੱਧਰ ਲੱਗ ਗਈਆਂ ਚੁੰਨੀਆਂ ਤੇ ਇੱਧਰ ਹੋ ਗਈਆਂ ਲੜੀਆਂ। ਆਹ ਦੇਖੋ ਤੁਸੀਂ, ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ ਜਦੋਂ ਚੱਲੀਆਂ ਇਹ ਵੀ ਕਿੰਨਾ ਕੁ ਪ੍ਰਭਾਵ ਪਾਉਂਦੀਆਂ ਨੇ। ਇੱਧਰ ਤਾਂ ਬਹੁਤ ਸੋਹਣੀਆਂ ਲੱਗ ਰਹੀਆਂ ਨੇ ਵੈਸੇ। ਬਾਕੀ ਸ਼ਾਮ ਨੂੰ ਵੀ ਪੂਰਾ ਇੱਥੇ ਰੌਣਕ ਮੇਲਾ ਹੋਊਗਾ, ਉਹ ਤੁਹਾਨੂੰ ਦਿਖਾਵਾਂਗੇ। ਇਹਨੂੰ ਤੁਸੀਂ ਚੈੱਕ ਕਰੋ, ਬਲੌਗ ਨਾਲ ਬਣੇ ਰਹੋ, ਨਾਲ ਨਾਲ ਚਾਹ ਤੇ ਨਾਲ ਨਾਲ ਬਲੌਗ। ਠੀਕ ਹੈ ਜੀ।
ਲਓ ਜੀ, ਬੁੜੀਆਂ ਦੀ ਪਹਿਲੀ ਪਸੰਦ ਆ ਸੂਟ ਪਏ ਨੇ, ਇਹ ਤੁਸੀਂ ਦੇਖ ਲਓ। ਤੇ ਇੱਧਰ ਬੁੜੀਆਂ ਬੈਠੀਆਂ ਨੇ, ਇਹਨਾਂ ਨੂੰ ਵੀ ਦੇਖ ਲਓ।
ਲਓ ਜੀ ਬਾਈ ਜੀ, ਸਾਰੇ ਕਰਕੇ ਆਪਾਂ ਸਮਾਨ ਸਮੂਨ ਲਿਆਏ ਸੀਗੇ ਸਾਰਾ ਕੁਛ, ਤੇ ਹੁਣ ਆਪਾਂ ਕੱਪੜੇ ਕੁੱਪੜੇ ਲੈਣੇ ਸੀਗੇ ਆਪਦੇ, ਉਹਦੇ ਕਰਕੇ ਬਾਜ਼ਾਰ 'ਚ ਆਏ ਹੋਏ ਸੀਗੇ। ਤੇ ਇਹ ਵੀ ਮੁੰਡੇ ਕੰਮ ਧੰਦੇ ਆਏ ਸੀਗੇ, ਇਹਨਾਂ ਨੇ ਵੀ ਸਮਾਨ ਜਿਹਾ ਲੈਣਾ ਸੀਗਾ। ਤੇ ਬਾਕੀ ਹੁਣ ਆ ਬਾਜ਼ਾਰ ਦੇ ਵਿੱਚ ਫਿਰਦੇ ਆ, ਤੁਸੀਂ ਦੇਖ ਲਓ ਬਾਜ਼ਾਰ ਦਾ ਮਾਹੌਲ। ਸ਼ਾਮ ਹੀ ਹੋ ਗਈ ਸਾਨੂੰ, ਹੁਣ ਅਸੀਂ ਘਰੇ ਜਾਂਦੇ ਹਾਂ, ਘਰੇ ਜਾ ਕੇ ਪ੍ਰਸ਼ਾਦਾ ਪਾਣੀ ਪ੍ਰਸ਼ਾਦਾ ਪਾਣੀ ਛਕਦੇ ਆਂਗੇ। ਤੇ ਉੱਧਰ ਹੂਟਰ ਤੇ ਹੂਟਰ ਵੱਜੀ ਜਾਂਦੇ ਨੇ। ਤੇ ਦੇਖੋ ਜੀ, ਇਹ ਹੂਟਰ ਹੁਣ ਕਿੱਦਾਂ ਵੱਜੀ ਜਾਂਦੇ ਨੇ, ਕੀ ਚੱਕਰ ਬਣ ਗਿਆ ਇਹ। ਤੇ ਬਾਕੀ ਹੁਣ ਤੁਸੀਂ ਬਲੌਗ ਨਾਲ ਬਣੇ ਰਹੋ, ਅੱਗੇ ਘਰੇ ਜਾ ਕੇ ਵੀ ਤੁਹਾਨੂੰ ਦਿਖਾਉਣੇ ਆ, ਨਾਲੇ ਉਹ ਲਾਈਟਿੰਗ ਹੋ ਗਈ ਹੋਊਗੀ, ਦੇਖਦੇ ਆ ਵੀ ਕਿਵੇਂ ਕਿੰਨਾ ਕੁ ਕੀ ਸੋਹਣਾ ਲੱਗਦਾ ਡੈਕੋਰੇਸ਼ਨ। ਤੇ ਬਾਕੀ ਹੁਣ ਤੁਹਾਨੂੰ ਘਰੇ ਜਾ ਕੇ ਮਿਲਾਂਗੇ, ਤੁਸੀਂ ਬਣੇ ਰਹੋ ਬਲੌਗ ਨਾਲ। ਬਾਕੀ ਦੇਖ ਲਓ ਤੁਸੀਂ ਬਾਜ਼ਾਰ ਦਾ ਮਾਹੌਲ ਵੀ, ਵਿਆਹ ਵੀ ਦਿਖਾਵਾਂਗੇ ਤੁਹਾਨੂੰ, ਬਾਜ਼ਾਰ ਦਾ ਮਾਹੌਲ ਵੀ ਦਿਖਾਵਾਂਗੇ। ਚਲੋ, ਇੱਟਾ ਤਾਂ ਆਪਣਾ ਬਲੌਗ ਹੀ ਨਹੀਂ ਚੱਲਦਾ। ਲਓ ਜੀ ਬਾਈ ਜੀ, ਹੁਣ ਅਸੀਂ ਪਹੁੰਚ ਗਏ ਘਰੇ, ਤੇ ਤੁਸੀਂ ਟਾਈਮ ਦੇਖ ਲਓ, ਟਾਈਮ ਹੋ ਗਿਆ ਕਿੰਨਾ ਕੁ ਹੋ ਗਿਆ ਹੋਊਗਾ, ਟਾਈਮ ਹੋ ਗਿਆ ਅੱਠ ਵੱਜ ਕੇ ਦੋ ਮਿੰਟ ਜੀ। ਇੱਧਰ ਡੈਕੋਰੇਸ਼ਨ ਹੋ ਗਈ ਤੇ ਅਸੀਂ ਆ ਗਏ ਘਰੇ। ਤੇ ਬਾਕੀ ਤੁਹਾਨੂੰ ਬਲੌਗ ਦਿਖਾਉਣੇ ਆ ਅੱਗੇ ਜਾ ਕੇ, ਪ੍ਰਸ਼ਾਦਾ ਪਾਣੀ ਛਕਦੇ ਆ ਤੇ ਫਿਰ ਤੁਹਾਨੂੰ ਕਰਾਉਣੇ ਆ ਮੁਲਾਕਾਤ। ਤੇ ਚੱਕੋ ਫਿਰ ਡੈਕੋਰੇਸ਼ਨ। ਲਓ ਜੀ ਬਾਈ ਜੀ, ਹੋ ਗਿਆ ਤਿਆਰ। ਇੱਧਰ ਪਿਆ ਭਾਂਡੇ, ਉੱਧਰ ਬੈਠੇ ਨੇ ਬੁੜੀਆਂ, ਤੇ ਇੱਧਰ ਆਪਣੇ ਭਾਈ ਬੈਠੇ ਨੇ ਜਿਹੜੇ ਮਟਰ ਕੱਢੀ ਜਾਂਦੇ ਨੇ। ਤੇ ਗੱਲਾਂ ਬਾਤਾਂ ਵੀ ਕਰੀ, ਤੁਹਾਨੂੰ ਸੁਣਾਉਣਾ ਮੈਂ ਗੱਲਾਂ ਬਾਤਾਂ ਇਹਨਾਂ ਦੀਆਂ।
ਅਸੀਂ ਮਹਾਂ ਵੀ ਕੱਦੂ ਨੂੰ ਪੁੱਛਣ ਲੱਗੇ ਵੀ ਕਿਵੇਂ ਕੱਦੂ ਫਿਰ ਗਾਹਾਂ ਵਾਸਤੇ ਰੱਖ ਲਿਆ ਵੀ ਕਿਵੇਂ ਆਮਦਨ ਉਮਦਨ ਚੰਗੀ ਹੈ? ਕਹਿੰਦਾ ਯਾਰ ਕੱਦੂ, ਕਹਿੰਦਾ ਵੀ ਉਹ ਤਾਂ ਹੁਣ ਕੋਈ ਨਹੀਂ ਪਤਾ ਲੱਗਦਾ ਯਾਰ। ਉਹ ਕਹਿੰਦਾ ਮੈਂ ਤਾਂ ਐ ਹਿਸਾਬ ਜਿਹਾ ਲਾਉਣਾ ਵੀ ਫੁੱਲ ਫੁੱਲ ਜੇ ਦੁਬਾਰੇ ਲਾਉਣ ਲੱਗ ਗਿਆ।
ਆਹ ਦੇਖੋ ਜੀ, ਇਹ ਸਾਰੀ ਡੈਕੋਰੇਸ਼ਨ ਹੋ ਗਈ। ਤੇ ਬਾਕੀ ਤੁਹਾਨੂੰ ਬਲੌਗ ਆਪਾਂ ਕੱਲ ਨੂੰ ਦਿਖਾਵਾਂਗੇ। ਇੱਧਰ ਨੌਜਵਾਨ ਗੱਭਰੂ ਫਿਰਦੇ ਆਪਣੇ, ਐਂ ਤਾਂ ਬੀੜੀਆਂ ਬੀੜੀਆਂ ਤੇ ਨਹੀਂ ਜਾਂਦੇ ਕਿਤੇ। ਇੱਧਰ ਆਪਣੇ ਪਤਾ ਨਹੀਂ ਕੀ ਕਰੀ ਜਾਂਦੇ ਸੀ ਭਰਾਵਾ, ਇਹ ਤਾਂ ਇਹੀ ਜਾਣਦੇ ਨੇ।
ਚਾय ਬਣਾਏ ਜਾ ਰਹੇ।
ਬਣਾਈ ਜਾਂਦੇ ਹੋ?
ਤੇਰੇ ਵਾਸਤੇ ਨਹੀਂ।
ਕਿਉਂ, ਹੋਰ ਹੋਰ ਬਾਬੇ ਵਾਸਤੇ।
ਅੱਲੇ ਵੀਰੇ।
ਆਹ ਦੇਖੋ ਜੀ ਕਿਵੇਂ ਬੋਲਦਾ ਇਹ।
ਇਹਦੇ ਦੀ ਮੰਮੀ ਨੇ ਆਖਿਆ ਗਿਆ।
ਤੇਰੀ ਮੰਮੀ ਨੇ ਕਿਹਾ?
ਤੇਰੀ ਭਤੀਜੀ ਵਾਸਤੇ।
ਮੈਨੂੰ ਵੀ ਬਣਾ ਦੇ ਫਿਰ ਇੱਕ ਕੱਪ ਬਾਈ, ਮਣ ਕੇ ਵੱਧ ਪਾਈ।
ਲਓ ਜੀ, ਬਾਕੀ ਆਪਾਂ ਤੁਹਾਨੂੰ ਬਲੌਗ ਕੱਲ ਨੂੰ ਦਿਖਾਵਾਂਗੇ, ਜਾਗੋ ਜੋਗੋ ਤੇ ਕਰਾਂਗੇ ਤੁਹਾਨੂੰ ਇੰਜੋਇਮੈਂਟ ਤੁਹਾਡਾ। ਅੱਜ ਇੰਨੀ ਨੂੰ ਸਪੋਰਟ ਕਰਿਓ। ਤੇ ਬੰਦੇ ਆਪਣੇ ਨਾਲ ਗੱਲਾਂ ਕਰੀ ਜਾਂਦੇ, ਨਾਲੇ ਮਟਰ ਕੱਢੀ ਜਾਂਦੇ ਨੇ। ਬਾਕੀ ਆਪਾਂ ਵੀ ਮਟਰ ਮਟਰ ਕਢਾ ਦਈਏ ਤੇ ਫਿਰ ਤੁਹਾਨੂੰ ਮਿਲਦੇ ਆ ਅੱਗੇ ਹੋਰ ਬਲੌਗ ਨਾਲ। ਬਣੇ ਰਹੋ ਗਾਇਜ਼, ਕਰ ਦੋ ਚਾਲੂ। ਟਰੈਕ।